ਅੱਜ ਆਪਾਂ ਕੁਝ ਖਾਸ ਨੋਟਸ ਦੇਖ ਰਹੇ ਹਾਂ। ਇਹ ਤੇਲਗੂ ਸਿਖਾਉਣ ਦੇ ਪਲਾਨ ਦਾ ਹਿੱਸਾ ਨੇ। ਖਾਸ ਕਰਕੇ ਦੂਜੇ ਦਿਨ ਦੀਆਂ ਐਕਟੀਵਿਟੀਜ਼ ਤੇ ਫੋਕਸ ਕਰਾਂਗੇ। ਮਕਸਦ, ਜਿਵੇਂ ਇਹਨਾਂ 'ਚ ਲਿਖਿਆ ਹੈ, ਇਹੀ ਲੱਗਦਾ ਹੈ ਕਿ ਸਿੱਖਣ ਵਾਲੇ ਆਪਣੀ ਜਾਣ ਪਛਾਣ ਕਰਵਾ ਸਕਣ ਤੇ ਕੁਝ ਆਮ ਜਿਹੇ ਵਾਕ ਬੋਲ ਸਕਣ।
ਹਾਂਜੀ, ਬਿਲਕੁਲ।
ਤਾਂ ਫਿਰ ਇਹ ਦੂਜਾ ਦਿਨ ਹੈ ਕਿਵੇਂ ਦਾ? ਮਤਲਬ ਕੀ ਕੁਝ ਹੁੰਦਾ ਇਸ ਦਿਨ?
ਦੇਖੋ, ਇਹਦੇ ਵਿੱਚ ਨਾ ਪਹਿਲਾਂ ਤਾਂ ਪਿਛਲੇ ਦਿਨ ਦੀ ਦੁਹਰਾਈ ਹੈ, ਫਿਰ ਕੁਝ ਨਵੇਂ ਵਾਕ ਸਿਖਾਏ ਜਾਂਦੇ ਨੇ। ਤੇ ਫਿਰ ਉਹਨਾਂ ਨੂੰ ਵਰਤਣ ਲਈ ਕੁਝ ਮਜ਼ੇਦਾਰ ਜਿਹੀਆਂ ਐਕਟੀਵਿਟੀਜ਼।
ਸਿੱਧਾ ਸਾਦਾ ਜਿਹਾ ਲੱਗ ਰਿਹਾ, ਪਰ ਮੇਨ ਗੱਲ ਕੀ ਹੈ ਇਹਦੇ 'ਚ?
ਮੇਨ ਗੱਲ ਇਹ ਹੈ ਕਿ ਦੂਜੇ ਦਿਨ ਨਾ ਫੋਕਸ ਸ਼ਬਦਾਂ ਤੋਂ ਅੱਗੇ ਵੱਧ ਕੇ ਪੂਰੇ ਵਾਕਾਂ ਤੇ ਆ ਜਾਂਦਾ ਹੈ। ਛੋਟੇ-ਛੋਟੇ ਵਾਕ, ਪਰ ਬਹੁਤ ਜ਼ਰੂਰੀ।
ਅੱਛਾ, ਜਿਵੇਂ ਗੱਲਬਾਤ ਸ਼ੁਰੂ ਕਰਨੀ।
ਹਾਂ, ਬਿਲਕੁਲ। ਇਹ ਭਾਸ਼ਾ ਸਿੱਖਣ 'ਚ ਇੱਕ ਵੱਡਾ ਕਦਮ ਹੁੰਦਾ ਹੈ, ਜਦੋਂ ਤੁਸੀਂ ਟੁੱਟੇ-ਫੁੱਟੇ ਸ਼ਬਦਾਂ ਦੀ ਥਾਂ ਤੇ ਪੂਰੀ ਗੱਲ ਕਹਿਣ ਲੱਗ ਜਾਂਦੇ ਹੋ।
ਠੀਕ। ਸੋ ਸ਼ੁਰੂਆਤ ਫਿਰ ਦੁਹਰਾਈ ਨਾਲ ਹੁੰਦੀ ਹੈ, ਪਹਿਲੇ ਦਿਨ ਵਾਲੇ ਸ਼ਬਦ।
ਹਾਂਜੀ, ਨੋਟਸ ਦੱਸਦੇ ਨੇ ਨਮਸਕਾਰਮ, ਔਨੂ ਯਾਨੀ ਹਾਂ, ਕਾਦੂ ਯਾਨੀ ਨਹੀਂ।
ਦਈਆ ਚੇਸੀ, ਕਿਰਪਾ ਕਰਕੇ, ਧੰਨਵਾਦਾਲੂ, ਧੰਨਵਾਦ।
ਹਾਂ, ਇਹ ਸਾਰੇ। ਤੇ ਨੋਟਸ ਕਹਿੰਦੇ ਨੇ ਫਲੈਸ਼ ਕਾਰਡ ਵਰਤਦੇ ਨੇ ਇਹਦੇ ਲਈ।
ਤੇਜ਼ੀ ਨਾਲ ਰਿਵੀਜ਼ਨ ਹੋ ਜਾਂਦੀ ਹੋਊ, ਹੈ ਨਾ? ਪੁਰਾਣਾ ਯਾਦ ਆ ਜਾਂਦਾ।
ਬਿਲਕੁਲ, ਤੇ ਸਿਰਫ ਯਾਦ ਹੀ ਨਹੀਂ, ਇਸ ਨਾਲ ਨਾ ਸਿੱਖਣ ਵਾਲੇ ਦਾ ਹੌਸਲਾ ਵੱਧਦਾ ਹੈ।
ਅੱਛਾ, ਕਿਵੇਂ?
ਜਦੋਂ ਉਹਨਾਂ ਨੂੰ ਲੱਗਦਾ ਕਿ ਹਾਂ, ਮੈਨੂੰ ਪਿਛਲਾ ਯਾਦ ਹੈ, ਤਾਂ ਫਿਰ ਨਵਾਂ ਸਿੱਖਣ ਲਈ ਉਹ ਹੋਰ ਤਿਆਰ ਹੋ ਜਾਂਦੇ ਨੇ। ਇੱਕ ਮਤਲਬ ਕੌਨਫੀਡੈਂਸ ਆ ਜਾਂਦਾ ਹੈ।
ਸਹੀ ਗੱਲ ਹੈ। ਅੱਛਾ, ਇਸ ਤੋਂ ਬਾਅਦ ਫਿਰ ਨਵੇਂ ਵਾਕ ਆਉਂਦੇ ਨੇ, ਆਪਣੀ ਜਾਣ ਪਹਿਚਾਣ ਵਾਲੇ।
ਹਾਂਜੀ।
ਨੋਟਸ 'ਚ ਲਿਖੇ ਨੇ, ਮੀਰੂ ਏਲਾਗੁਨਾਰੂ, ਮਤਲਬ ਤੁਸੀਂ ਕਿਵੇਂ ਹੋ? ਨੇਨੂ ਬਾਗੁਨਾਨੂ, ਮੈਂ ਠੀਕ ਹਾਂ। ਨਾ ਪੇਰੂ, ਮਤਲਬ ਮੇਰਾ ਨਾਮ ਹੈ। ਮੀ ਪੇਰੂ ਏਮਟੀ, ਤੁਹਾਡਾ ਕੀ ਨਾਮ ਹੈ? ਸੰਤੋਸ਼ਮ, ਖੁਸ਼ੀ ਹੋਈ। ਤੇ ਫਿਰ ਨੇਨੂ ਪੰਜਾਬੀਨੀ, ਮੈਂ ਪੰਜਾਬੀ ਹਾਂ, ਜਾਂ ਨੇਨੂ ਵਿਦਿਆਰਥੀਨੀ, ਮੈਂ ਵਿਦਿਆਰਥੀ ਹਾਂ। ਇਹ ਤਾਂ ਸੱਚੀ ਬੜੇ ਕੰਮ ਦੇ ਵਾਕ ਨੇ।
ਹਾਂ, ਤੇ ਦੇਖੋ ਇਹਨਾਂ ਦੀ ਚੋਣ ਕਿੰਨੀ ਸੋਚ ਕੇ ਕੀਤੀ ਗਈ ਹੈ। ਇਹ ਸਿਰਫ ਵਾਕ ਨਹੀਂ, ਇਹ ਗੱਲਬਾਤ ਸ਼ੁਰੂ ਕਰਨ ਦੇ ਤਰੀਕੇ ਨੇ।
ਹਾਂ, ਮਤਲਬ ਜਾਣਕਾਰੀ ਲੈਣ ਦੇਣ ਦੇ ਨਾਲ-ਨਾਲ
ਹਾਂ, ਨਾਲੇ ਦੂਜੇ ਬੰਦੇ ਨਾਲ ਜੁੜਨ ਦਾ ਤਰੀਕਾ। ਜਿਵੇਂ ਮੀਰੂ ਯਲਾਗੁਨਾਰੂ ਪੁੱਛਣਾ, ਇਹ ਸਿਰਫ ਹਾਲਚਾਲ ਪੁੱਛਣਾ ਨਹੀਂ, ਇਹ ਦੂਜੇ ਵਿੱਚ ਦਿਲਚਸਪੀ ਦਿਖਾਣਾ ਵੀ ਹੈ। ਤੇ ਸੰਤੋਸ਼ਮ ਕਹਿਣਾ, ਇਹ ਗੱਲਬਾਤ ਨੂੰ ਨਾ ਇੱਕ ਨਿੱਘ ਦਿੰਦਾ ਹੈ। ਸੋ ਇਹ ਛੋਟੇ ਵਾਕ ਅਸਲ 'ਚ ਵੱਡਾ ਕੰਮ ਕਰਦੇ ਨੇ।
ਵਾਹ, ਇਹ ਤਾਂ ਵਧੀਆ ਨੁਕਤਾ। ਮਤਲਬ ਸਿਰਫ ਭਾਸ਼ਾ ਨਹੀਂ, ਸਗੋਂ ਉਸ ਭਾਸ਼ਾ ਰਾਹੀਂ ਰਿਸ਼ਤਾ ਕਿਵੇਂ ਬਣਾਉਣਾ ਹੈ, ਉਹ ਵੀ ਸਿਖਾਇਆ ਜਾ ਰਿਹਾ ਹੈ।
ਬਿਲਕੁਲ।
ਪਰ ਕੀ ਸਿਰਫ ਵਾਕ ਯਾਦ ਕਰਨ ਨਾਲ ਗੱਲ ਬਣ ਜਾਂਦੀ ਹੈ? ਅਸਲ 'ਚ ਬੋਲਣਾ ਆ ਜਾਂਦਾ ਹੈ?
ਨਹੀਂ ਨਹੀਂ, ਇਸੇ ਲਈ ਤਾਂ ਅੱਗੇ ਪ੍ਰੈਕਟਿਸ ਦਾ ਜ਼ਿਕਰ ਹੈ। ਨੋਟਸ ਕਹਿੰਦੇ ਨੇ ਕਿ ਵਿਦਿਆਰਥੀਆਂ ਨੂੰ ਜੋੜੀਆਂ 'ਚ ਵੰਡਿਆ ਜਾਂਦਾ ਹੈ।
ਅੱਛਾ, ਪੇਅਰ ਵਰਕ।
ਹਾਂਜੀ, ਤਾਂ ਕਿ ਉਹ ਇੱਕ ਦੂਜੇ ਨਾਲ ਇਹਨਾਂ ਵਾਕਾਂ ਨੂੰ ਵਰਤ ਕੇ ਗੱਲ ਕਰ ਸਕਣ।
ਜਿਵੇਂ ਇੱਕ ਪੁੱਛੇ, ਨਮਸਕਾਰਮ, ਮੀ ਪੇਰੂ ਏਮਿਟੀ?
ਤੇ ਦੂਜਾ ਜਵਾਬ ਦੇਵੇ, ਨਾ ਪੇਰੂ, ਜੋ ਵੀ ਨਾਮ ਹੋਵੇ, ਨੇਨੂ ਬਾਗੁਨਾਨੂ।
ਤੇ ਪਹਿਲਾ ਕਹੇ ਸੰਤੋਸ਼ਮ।
ਹਾਂ, ਇਸ ਤਰ੍ਹਾਂ। ਇਹ ਬਹੁਤ ਜ਼ਰੂਰੀ ਐਕਟੀਵਿਟੀ ਹੈ ਕਿਉਂਕਿ ਜੋ ਸਿੱਖਿਆ ਉਹਨੂੰ ਤੁਰੰਤ ਵਰਤਣ ਦਾ ਮੌਕਾ ਮਿਲ ਜਾਂਦਾ ਹੈ। ਵਿਅਕਤੀ ਦੀ ਨਕਲ ਜਿਹੀ ਹੋ ਜਾਂਦੀ ਹੈ, ਡਰ ਘਟਦਾ ਤੇ ਬੋਲਣ ਦੀ ਮਤਲਬ ਰਵਾਨੀ ਆਉਣੀ ਸ਼ੁਰੂ ਹੁੰਦੀ ਹੈ।
ਸਹੀ ਗੱਲ ਏ। ਇਹ ਸਿਰਫ ਰੱਟਾ ਨਹੀਂ ਰਹਿ ਜਾਂਦਾ ਫਿਰ।
ਬਿਲਕੁਲ ਨਹੀਂ, ਇਹ ਅਸਲ ਵਰਤੋਂ ਹੈ।
ਅੱਛਾ, ਤੇ ਇੱਕ ਹੋਰ ਐਕਟੀਵਿਟੀ ਵੀ ਹੈ ਵਾਕ ਪੂਰੇ ਕਰਨ ਵਾਲੀ, ਜਿਵੇਂ ਬੋਰਡ ਤੇ ਲਿਖਤਾ ਨਾ ਪੇਰੂ।
ਹਾਂ, ਜਾਂ ਮੀਰੂ।
ਹਾਂ, ਤੇ ਵਿਦਿਆਰਥੀ ਫਿਰ ਖਾਲੀ ਥਾਂ ਭਰਦੇ ਨੇ। ਇਹਦਾ ਕੀ ਫਾਇਦਾ?
ਇਹਦਾ ਫਾਇਦਾ ਥੋੜਾ ਵੱਖਰਾ ਹੈ। ਇਹ ਐਕਟੀਵਿਟੀ ਨਾ ਵਾਕ ਦੀ ਬਣਤਰ ਤੇ ਜ਼ਿਆਦਾ ਧਿਆਨ ਦਿੰਦੀ ਹੈ, ਗ੍ਰਾਮਰ ਤੇ, ਸ਼ਬਦਾਂ ਦੀ ਸਹੀ ਥਾਂ ਤੇ।
ਅੱਛਾ, ਮਤਲਬ ਸ਼ੁੱਧਤਾ ਤੇ ਜ਼ੋਰ।
ਹਾਂਜੀ, ਸ਼ੁੱਧਤਾ ਤੇ। ਇਹ ਸਮਝ ਨੂੰ ਪੱਕਾ ਕਰਦੀ ਹੈ ਕਿ ਵਾਕ ਬਣਦਾ ਕਿਵੇਂ ਹੈ। ਜਿੱਥੇ ਜੋੜੀ ਵਾਲੀ ਗੱਲਬਾਤ ਜ਼ਿਆਦਾਤਰ ਬੋਲਣ ਦੇ ਪ੍ਰਵਾਹ ਤੇ ਕੌਨਫੀਡੈਂਸ ਤੇ ਜ਼ੋਰ ਦਿੰਦੀ ਹੈ, ਉੱਥੇ ਇਹ ਐਕਟੀਵਿਟੀ ਐਕਿਊਰੇਸੀ ਤੇ।
ਠੀਕ ਠੀਕ। ਸੋ ਦੋਵੇਂ ਜ਼ਰੂਰੀ ਨੇ, ਇੱਕ ਫਲੋ ਲਈ, ਦੂਜੀ ਐਕੂਰੇਸੀ ਲਈ।
ਬਿਲਕੁਲ, ਦੋਵੇਂ ਮਿਲ ਕੇ ਇੱਕ ਵਧੀਆ ਬੈਲੈਂਸ ਬਣਾਉਂਦੀਆਂ ਨੇ।
ਤੇ ਦਿਨ ਦੇ ਅਖੀਰ 'ਚ ਇੱਕ ਤੇਲਗੂ ਚੈਲੰਜ ਵੀ ਹੈ।
ਹਾਂ।
ਕਿ ਵਿਦਿਆਰਥੀਆਂ ਨੂੰ ਕਲਾਸ ਦੇ ਸ਼ੁਰੂ ਤੇ ਅੰਤ 'ਚ ਇੱਕ ਦੂਜੇ ਨੂੰ ਤੇਲਗੂ 'ਚ ਹਾਲਚਾਲ ਪੁੱਛਣ ਲਈ ਕਿਹਾ ਜਾਂਦਾ। ਇਹ ਆਈਡੀਆ ਵਧੀਆ ਲੱਗਿਆ ਮੈਨੂੰ।
ਹਾਂ, ਇਹ ਬਹੁਤ ਵਧੀਆ ਤਰੀਕਾ ਹੈ। ਇਹ ਨਾਲ ਲਗਾਤਾਰਤਾ ਬਣਾਉਂਦਾ। ਭਾਸ਼ਾ ਸਿੱਖਣੀ ਕੋਈ ਇੱਕ ਦਿਨ ਦਾ ਕੰਮ ਨਹੀਂ। ਇਹ ਲੰਬਾ ਕੰਮ ਹੈ ਤੇ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਰੋਜ਼ ਦੀਆਂ ਚੁਣੌਤੀਆਂ ਭਾਸ਼ਾ ਨੂੰ ਕਲਾਸਰੂਮ ਤੋਂ ਬਾਹਰ ਰੋਜ਼ ਦੀ ਜ਼ਿੰਦਗੀ ਦਾ ਹਿੱਸਾ ਬਣਾਉਣ 'ਚ ਮਦਦ ਕਰਦੀਆਂ ਨੇ।
ਮਤਲਬ ਆਦਤ ਪਾਉਣ ਵਾਲੀ ਗੱਲ ਹੋ ਗਈ।
ਬਿਲਕੁਲ, ਆਦਤ ਬਣਾਉਣ ਵਾਲੀ ਹੈ ਸਾਰਾ ਕੁਝ।
ਤਾਂ ਫਿਰ ਕੁੱਲ ਮਿਲਾ ਕੇ ਦੇਖੀਏ ਤਾਂ ਇਹ ਦੂਜੇ ਦਿਨ ਦਾ ਪੂਰਾ ਪਲਾਨ ਕਾਫੀ ਠੋਸ ਲੱਗ ਰਿਹਾ ਹੈ। ਦੁਹਰਾਈ, ਫਿਰ ਨਵੀਂ ਚੀਜ਼, ਫਿਰ ਆਪਸ 'ਚ ਪ੍ਰੈਕਟਿਸ ਤੇ ਨਾਲੇ ਰੋਜ਼ਾਨਾ ਵਰਤੋਂ ਲਈ ਹੱਲਾਸ਼ੇਰੀ।
ਹਾਂਜੀ।
ਇਹ ਸਭ ਮਿਲ ਕੇ ਸ਼ੁਰੂਆਤ ਕਰਨ ਵਾਲਿਆਂ ਲਈ ਇੱਕ ਚੰਗਾ ਬੇਸ ਤਿਆਰ ਕਰਦੇ ਨੇ, ਹੈਂ?
ਹਾਂ, ਬਿਲਕੁਲ। ਇਹ ਪੂਰਾ ਤਰੀਕਾ ਭਾਸ਼ਾ ਸਿੱਖਣ ਦੇ ਮੁੱਖ ਅਸੂਲਾਂ ਤੇ ਖਰਾ ਉਤਰਦਾ। ਹੌਲੀ-ਹੌਲੀ ਅੱਗੇ ਵਧਣਾ, ਸਿੱਖਣ ਵਾਲੇ ਨੂੰ ਐਕਟਿਵ ਰੱਖਣਾ ਤੇ ਜੋ ਸਿੱਖਿਆ ਉਹਦੀ ਤੁਰੰਤ ਪ੍ਰੈਕਟਿਸ ਕਰਾਉਣਾ। ਇੱਥੋਂ ਸ਼ੁਰੂ ਕਰਕੇ ਹੀ ਫਿਰ ਅੱਗੇ ਜਾ ਕੇ ਮਤਲਬ ਹੋਰ ਔਖੀ ਗੱਲਬਾਤ ਜਾਂ ਸੱਭਿਆਚਾਰ ਦੀ ਡੂੰਘੀ ਸਮਝ ਵੱਲ ਵਧਿਆ ਜਾ ਸਕਦਾ ਹੈ।
ਸਹੀ।
ਅਸਲ 'ਚ ਸੋਚਣ ਵਾਲੀ ਗੱਲ ਤਾਂ ਇਹੀ ਹੈ ਕਿ ਭਾਸ਼ਾ ਦੀਆਂ ਇਹ ਜਿਹੜੀਆਂ ਸ਼ੁਰੂਆਤੀ ਇੱਟਾਂ ਨੇ, ਆ ਨਿੱਕੇ ਨਿੱਕੇ ਵਾਕ, ਇਹ ਕਿਵੇਂ ਅੱਗੇ ਜਾ ਕੇ ਲੋਕਾਂ ਤੇ ਸੱਭਿਆਚਾਰਾਂ ਵਿਚਾਲੇ ਸਮਝ ਦੇ ਵੱਡੇ ਪੁਲ ਬਣ ਸਕਦੇ ਨੇ।
ਇੱਕ ਡੂੰਘੀ ਗੱਲ ਹੈ।
ਹਾਂ, ਤੇ ਇਹ ਸਫ਼ਰ ਸ਼ੁਰੂ ਕਿਵੇਂ ਹੁੰਦਾ? ਬਸ ਉਹੀ ਇਹ ਨੋਟਸ ਸਾਨੂੰ ਦਿਖਾ ਰਹੇ ਨੇ, ਇੱਕ ਸਧਾਰਨ ਪਰ ਮਜ਼ਬੂਤ ਸ਼ੁਰੂਆਤ।